Hello, how are you guys? Hope you guys are doing fine. ਕੀ ਹੋ ਗਿਆ? ਇਹ ਤੇ ਹੈਲੋ ਗਾਇਸ ਹੀ ਕਿਹਾ ਮੈਂ। ਸਵਾਗਤ ਕਰ ਪਹਿਲਾਂ, ਕਹਿ, ਕਹਿ, ਖੁਦ ਕਹਿ ਕਿ ਅੱਜ ਤੁਹਾਡਾ ਸਵਾਗਤ ਹੈ।
ਗਾਇਜ਼।
ਅੱਗੇ।
ਕਿੱਦਾਂ, ਠੀਕ ਹੋ?
ਇਹ ਵੀ ਨਾ ਗਲੋਂ ਗਲਾਂ ਵਾਲਾ ਲਾਉਂਦਾ। ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਹੁਣ ਨੀਨੂ ਦੀ ਸ਼ਾਪਿੰਗ ਕਰਨ। ਇਹਦੇ ਸਕੂਲੋਂ ਮਿਲਿਆ ਸੀ ਆਪਣੇ ਕੋਲ ਪ੍ਰੋਜੈਕਟ। ਕਿਹੜਾ ਪ੍ਰੋਜੈਕਟ ਸੀ ਨੀਰ?
Habitat project.
ਹੈਂ?
Habitat project.
Habitat. ਕੀ ਬਣਾਉਣਾ ਉਹਦੇ ਚ?
Desert.
Desert. ਚਲੋ, ਅੱਧਾ ਕੁ ਸਮਾਨ ਲੈ ਗਏ ਸੀਗੇ ਤੇ ਅੱਧਾ ਕੁ ਹੁਣ ਲੱਭਦੇ ਆ। ਆਪਾਂ ਬਣਾਉਣਾ ਆ ਡੈਜ਼ਰਟ, ਸੋ ਉਹਦੇ ਵਾਸਤੇ ਬਾਕਸ ਲੈ ਲਿਆ ਸੀਗਾ ਤੇ ਉਹਦੇ ਵਿੱਚ ਜਿਹੜੀ ਰੇਤਾ ਵਗੈਰਾ ਪੈਣੀ ਉਹ ਵੀ ਲੈ ਲਈ ਸੀਗੀ। ਲੇਕਿਨ ਹੁਣ ਆਪਾਂ ਇੱਥੇ ਆਏ ਆ, ਜਿਹੜੇ ਉਹਦੇ ਵਿੱਚ ਲੱਗਦੇ ਆ ਨਾ, ਕੀ ਕਹਿੰਦੇ ਹੁੰਦੇ, ਸੱਪ ਹੋ ਗਿਆ, ਕੈਕਟਸ ਵਗੈਰਾ, ਕੁਛ ਇਦਾਂ ਦੀਆਂ ਚੀਜ਼ਾਂ, ਉਹ ਲੱਭਦੇ ਪਏ ਆ। ਬੇਟੇ, ਆਹ ਕੀ ਹੋ ਰਿਹਾ ਵਾ ਇੱਧਰ? ਮੈਂ ਇਕੱਲੇ ਨੇ ਜ਼ਿੰਮੇਵਾਰੀ ਚੱਕੀ ਆ। ਤੂੰ ਟੌਏ ਵੇਖਣ ਆਇਆ ਵਾ? ਮੈਨੂੰ ਇਹ ਦੱਸ ਦੇ। ਹੈਂ?
ਜਦੋਂ ਆਪਾਂ ਪਹਿਲਾਂ ਵੀ ਆਏ ਸੀ ਇੱਧਰ ਵੀ, ਤੁਸੀਂ ਇਹਦੇ ਵਿੱਚ ਆਏ ਸੀ।
ਤੇ ਚੱਲੀਏ ਹੁਣ ਫਿਰ, ਲੈ ਲਈਏ ਹੈਬਿਟਾਟ ਦਾ ਪਹਿਲਾਂ ਸਮਾਨ ਲੈ ਲਈਏ।
ਲੈ ਕੇ ਦੇਗਾ ਮੈਨੂੰ ਕੋਈ ਟੌਏ?
ਨਹੀਂ।
ਫਿਰ ਮੈਂ ਨਹੀਂ ਲੱਭਣਾ।
ਨਹੀਂ, ਕੌਣ ਨਹੀਂ ਲੱਭਣਾ? ਸੋਹਣਾ ਮੁੰਡਾ ਆ, ਬੱਬੂਗਾ।
ਮੈਨੂੰ ਕੁਛ ਲੈ ਦੇ।
ਲੈ ਦੂੰਗਾ, ਲੈ ਦੂੰਗਾ।
ਆ ਸਭ ਠੀਕ ਹੈ।
ਆ ਕੁਛ ਜਾਨਵਰ ਲੱਭੇ ਦੇ ਆ।
ਦੱਸੋ ਡੈਜ਼ਰਟ ਵਿੱਚ।
ਹੈਂ?
ਜਿਰਾਫ ਨੇ ਅੰਬ ਲੈਣ ਜਾਣਾ।
ਅੰਬ ਡੈਜ਼ਰਟ 'ਚ ਹੁੰਦੇ?
ਹੁੰਦੇ ਤੇ ਨਹੀਂ, ਮੈਂ ਦੱਸਿਆ ਵਾ।
ਆ ਤੇ ਬਸ ਫਿਰ ਲੈਣ ਕਿੱਦਾਂ ਜਾਊਗਾ?
ਤੇਰਾ ਪੂਰੇ ਐਨੀਮਲਸ ਦੀ ਸਫਾਰੀ।
ਮੇਨ ਚੀਜ਼ ਲੱਭ ਗਈ ਸਾਨੂੰ। ਓਹੋ ਹੋ ਹੋ ਹੋ।
ਪਾਪਾ, ਸਾਰੀ ਸਫਾਰੀ।
Safari animal.
ਅਜੀਬ ਤਿੱਖੀ ਗੱਲ।
Safari animal dad.
ਆਹੋ ਹੀ ਹੁੰਦੇ ਆ।
ਕਿਹੜੇ?
Safari animal.
ਯਾਰ, ਉਹ ਜੰਗਲ ਵਾਲੇ ਆ। ਦੱਸ, ਇਹਨਾਂ ਨੂੰ ਕੋਈ ਸਮਝਾਵੇ ਵੀ ਡੈਜ਼ਰਟ ਬਣਾਉਣਾ, ਡੈਜ਼ਰਟ ਦੇ ਵਿੱਚ ਕੀ ਹੁੰਦਾ ਵਾ?
ਚਾਹੀਦਾ ਸਫਾਰੀ ਨਹੀਂ ਹੁੰਦੀ।
ਉਹ ਡੈਜ਼ਰਟ ਸਫਾਰੀ ਹੁੰਦੀ ਹੈ, ਤੇ ਸ਼ੇਰ ਸ਼ੂਰ ਇਦਾਂ ਦੀ ਕੋਈ ਚੀਜ਼ ਥੋੜੀ ਹੁੰਦੀ ਹੈ, ਜੰਗਲ ਥੋੜੀ ਬਣਾਉਣਾ ਵਾ।
ਯਾਰ, ਮੈਨੂੰ ਹੁਣ ਅਫਸੋਸ ਹੈ, ਮੈਨੂੰ ਡੈਜ਼ਰਟ
ਸੱਪ ਹੁੰਦਾ ਉਹਦੇ 'ਚ, ਪੱਥਰ ਹੁੰਦੇ ਆ, ਪੱਥਰ ਅਸੀਂ ਘਰੋਂ ਬਾਹਰੋਂ ਚੱਕ ਲੈਣਾ ਉੱਥੋਂ। ਮੈਂ ਫੇਰ ਤੁਹਾਨੂੰ ਮਾਰ ਦੇਣਾ ਦੋਵਾਂ ਨੂੰ।
ਨਾਲ ਮੈਂ ਪਾਪਾ ਨੂੰ ਕਹੀ ਜਾਨ ਗੋਟ ਨਹੀਂ ਹੁੰਦਾ, ਨਹੀਂ ਹੁੰਦਾ ਡੈਜ਼ਰਟ।
ਅੱਛਾ, ਮੈਨੂੰ ਤੁਸੀਂ ਦੱਸੋ ਵੀ ਗੋਟ, ਬੱਕਰੀ ਹੁੰਦੀ ਆ ਕਿ ਨਹੀਂ ਡੈਜ਼ਰਟ 'ਚ?
ਨਹੀਂ।
ਕਿਉਂ ਨਹੀਂ ਹੁੰਦੀ?
ਨਹੀਂ ਹੁੰਦੀ ਤੇ ਨਹੀਂ।
ਆਪਾਂ ਹੁਣੇ ਸਰਚ ਕਰ ਲੈਂਦੇ ਆ, ਮੈਂ ਸਰਚ ਕਰਕੇ ਨਾ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ।
ਮੈਂ ਕੈਮਰਾ
Desert have goat. ਓ ਓਹ।
ਨਹੀਂ ਹੁੰਦਾ ਨਾ।
ਰੁਕ ਜਾ।
ਸਾਡੀ ਮੰਮੀ ਦੇਖ।
Desert can have goats. Deserts.
Yes.
Specifically desert goats. Okay, so ਆਪਾਂ ਨੂੰ ਬੱਕਰੀ ਇੱਕ ਲੱਭ ਗਈ ਸੀ ਦੂਸਰੇ ਵਾਲਮਾਰਟ ਚੋਂ। ਹੁਣ ਇੱਕ ਬੱਕਰੀ ਰੱਖ ਦੇਣੀ। ਮਮਾ ਮੈਂ ਨਹੀਂ।
ਹੁਣ ਮੈਂ ਕੋਈ ਟੌਏ ਪਿਕ ਕਰਨਾ।
Let me let me see. ਸੋ ਇੱਕ ਆਪਾਂ ਬੱਕਰੀ ਰੱਖ ਦੇਣੀ, ਸੱਪ ਰੱਖ ਦੇਣਾ, ਪੱਥਰ, ਥੱਲੇ ਰੇਤ ਪਾ ਦੇਣੀ ਤੇ ਫੋਟੋਜ਼ ਕੁਛ ਹੈਗੇ ਨੇ, ਉਹ ਲਾ ਕੇ ਪ੍ਰੋਜੈਕਟ ਬਣਾਉਂਦੇ ਆ।
ਦੋ ਹੀ ਐਨੀਮਲ ਥੋੜਾ ਹੁੰਦੇ ਆ।
ਇਹਨਾਂ ਨੇ ਤਾਂ ਕੁਛ ਨਾ ਕੁਛ ਕਹੀ ਜਾਣਾ, ਇਹਨਾਂ ਦਾ ਕੀ ਹੈ, ਇਹ ਤਾਂ ਵਿਹਲੇ ਹੈਗੇ। ਆ ਦੇ ਇੱਥੇ ਵੀ ਘਰ ਹੀ ਬਣਾਇਆ ਆਪਣਾ।
ਸੌਰੀ।
ਜੇ ਆ ਗਏ ਨਾ, ਕੁੱਟਣਾ ਬੜਾ ਹੀ ਇਹਨਾਂ ਨੇ।
ਕੈਮਰਾ ਵੀ ਲੱਗਿਆ ਵਾ। ਕੈਮਰਾ ਕਿਹੜਾ?
ਆਹ ਵਾਲਾ ਸਨੇਕ ਲਓ, ਆਹ ਵਾਲਾ।
ਕਿਹੜਾ ਸਨੇਕ?
ਕਿਹੜਾ ਸਨੇਕ?
ਉਹ ਸਨੇਕ ਆ ਜਿਹਨੇ ਕੱਪੜੇ ਪਾਏ ਆ?
ਨਹੀਂ ਆ।
ਕਿਹੜਾ ਇਹ? ਲੈ ਦੱਸ ਓਏ, ਆ ਦੱਸ, ਇਹ ਉੱਥੇ ਪਿਆ ਚੰਗਾ ਲੱਗੂਗਾ? ਜਿਹੜਾ ਮੈਂ ਲਿਆ ਮਾੜਾ ਵਾ। ਉਹ ਛੱਡੋ ਇਹਨਾਂ ਦੀ, ਆਪਾਂ ਜੋ ਲੈਣਾ ਸੀ ਨਾ ਉਹ ਆਪਾਂ ਸਾਰਾ ਕੁਝ ਲੈ ਲਿਆ।
ਐਕਸੋਲੋਟਲ ਸਪਾਈਡਰ ਹੁੰਦੇ ਆ ਪਾਪਾ, ਛੱਡ ਦੇ ਕਰੋ, ਸਪਾਈਡਰ ਹੁੰਦੇ।
ਇਹਨਾਂ ਨੇ ਇੱਦਾਂ ਹੀ ਰੌਲਾ ਪਾਈ ਜਾਣਾ। ਸਪਾਈਡਰ ਨਹੀਂ ਹੁੰਦੇ ਯਾਰ, ਉਹ ਛੋਟਾ ਜਿਹਾ ਪ੍ਰੋਜੈਕਟ ਬਣਾਉਣਾ। ਹੁਣ ਆਪਾਂ ਚੱਲਦੇ ਸਿੱਧਾ ਘਰੇ ਤੇ ਉੱਥੇ ਜਾ ਕੇ
ਆਹ ਵਾਲਾ ਸਨੇਕ ਲਓ ਨਾ, ਆਹ ਵਾਲਾ। ਇਹ ਲਵ ਦੀ ਜ਼ਬਾਨ ਆ।
ਬਣਾਉਨੇ ਆ। ਕਿਹੜੀ ਮੇਰੀ ਜ਼ਬਾਨ ਦਿਖਾਈ?
ਲਵ ਦੀ ਜ਼ੁਬਾਨ।
ਨਹੀਂ,
ਜ਼ਹਿਰ ਉਗਤੇ ਹੋ।
ਆਹ ਦੇਖੀ, ਮੈਚ ਕਰਕੇ ਵੇਖੀ। ਕੱਢੀ ਬਾਹਰ ਨੂੰ ਮਾੜੇ, ਕੱਢੀ ਪੱਟ ਬਾਹਰ ਨੂੰ ਕੱਢੀ, ਕੱਢੀ ਕੱਢੀ, ਥੋੜੀ ਜਿਹੀ ਕੱਢੀ। ਨਹੀਂ, ਮਾੜੀ ਜਿਹੀ ਤੇ ਕੱਢ। ਹੁਣ ਭੱਜਣ ਦੀ ਅੱਗੇ ਨੂੰ।
ਮੇਰੀ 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 ਦੇਖੋ, ਮੇਰੀ ਦੇਖੋ, ਮੇਰੀ
ਆ ਛੱਡ, ਜਦੋਂ ਮੈਂ ਲਿਆਈ ਨਹੀਂ ਉਹ ਤੇ ਮੈਂ
ਛੱਡੋ ਛੱਡੋ ਛੱਡੋ, ਇਹਨਾਂ ਦਾ ਕੰਮ ਹੈ।
ਮੇਰੀ ਦੇਖੋ।
ਆਪਾਂ ਚੱਲਦੇ ਆ। ਚਪੇੜ ਪਈ।
ਆਈ ਆ ਕਿੱਦਾਂ ਦਾ ਆ?
ਸਿੱਧਾ ਨਿਕਲਦੇ ਆ ਘਰੇ।
ਛੀ।
ਫਾਈਨਲੀ ਘਰੇ ਪਹੁੰਚ ਗਏ ਆ ਤੇ ਇਗਨੋਰ ਮਾਈ ਥੰਬਸ ਅਪ।
ਮੇਰਾ ਪ੍ਰੋਜੈਕਟ,
ਹੁਣ ਆਪਾਂ ਕਰਦੇ ਆ ਪ੍ਰੋਜੈਕਟ ਸ਼ੁਰੂ ਤੇ ਬਣਾਉਂਦੇ ਆ ਨੀਰ ਦਾ ਪ੍ਰੋਜੈਕਟ।
ਮੈਂ ਸਾਰਾ ਸਮਾਨ ਸੈਟਅਪ ਕਰਦੀ ਪਈ ਹਾਂ।
ਨੀਨੂ ਲੱਗ ਪਿਆ ਇੱਥੇ ਸਮਾਨ ਰੱਖਣ। ਇਹ ਸਾਡੀ ਪ੍ਰੋਟੈਕਸ਼ਨ ਆ ਵਾਲੀ, ਤਾਂ ਕਿ ਫਿਰ ਫਲੋਰ ਨਾ ਗੰਦਾ ਹੋਵੇ।
ਕੋਈ ਅਗਰ ਗਲੂ ਵਗੈਰਾ ਨਾ ਸੀ। ਵੈਸੇ ਵੀ ਮੇਰਾ ਪੇਂਟਿੰਗ ਵਾਲਾ, ਤੁਹਾਨੂੰ ਪਤਾ ਜਿਹੜੀ ਗੋਟ ਦੀ ਗੱਲ ਕਰਦੇ ਪਏ ਸੀਗੇ,
ਆਹੋ, ਆਹ ਵਾਲੀ ਗੋਟ ਆ, ਕਿੱਡੀ ਵੱਡੀ ਹੈ ਨਾ। ਇਹ ਲੱਗਣੀ ਆ ਬਾਪੂ, ਇਹ ਤਾਂ ਲੱਗਣੀ ਆ।
ਇਹ ਨਹੀਂ ਲੱਗਣੀ। ਮੈਂ ਤੁਹਾਨੂੰ ਅੱਗੇ ਵੀ ਫਾਈਟ ਕੀਤੀ ਇਹਦੇ ਨਾਲ, ਨਹੀਂ ਲੱਗਣੀ ਤੇ ਨਹੀਂ ਲੱਗਣੀ।
ਬਹੁਤ ਫਾਈਟਾਂ ਕਰਦਾ ਮੇਰੇ ਨਾਲ। ਚਲੋ ਇਹਨੂੰ ਕਰਦੇ ਆ ਪ੍ਰਪੇਅਰ ਤੇ
ਆਪਾਂ ਦੋ ਕਾਰਡਬੋਰਡ ਲੈ ਕੇ ਆਏ ਆ ਪਾਪਾ, ਇਹਦੇ ਆਪਾਂ ਇੱਕ ਫੋਮ ਵੀ ਲਿਆ ਸੀ ਨਾ।
ਫੋਮ ਤੇ ਲਿਆਈ ਨਹੀਂ। ਚਲੋ ਇਹਨੂੰ ਸ਼ੁਰੂ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਕੀ ਬਣਦਾ ਹੈ, ਕੀ ਨਹੀਂ ਬਣਦਾ।
ਪ੍ਰੋਜੈਕਟ ਸ਼ੁਰੂ ਕਰ ਲਿਆ ਆ, ਕਰ ਲਏ ਆ, ਕੱਟ ਕੁੱਟ ਲਏ ਆ। ਇੱਕ ਹੀ ਫੁੱਲ ਹੀ ਇੱਕ ਇੱਕ ਲੱਭਿਆ, ਇਹ ਕਰਨਾ ਕੀ? ਇਹਦੇ ਵੀ ਦੋ ਬਣਾ ਲਈਏ?
ਹਾਂ, ਚਲੋ ਬਣਾ ਲਈਏ।
ਨਹੀਂ, ਇੱਕ ਹੀ ਠੀਕ ਹੈ, ਇੱਕੋ ਜਗ੍ਹਾ ਲਾ ਦੇਣੇ। ਸੋ ਬਾਕੀ ਆਪਾਂ ਕੀ ਕਰਨਾ ਕਿ ਜਿਹੜਾ ਉਹ ਭਾਰਾ ਹੋ ਗਿਆ, ਇੱਥੇ ਕੀ ਆ, ਫੋਟੋ ਨਾ ਪ੍ਰਿੰਟ ਕਰਕੇ ਲਾ ਦੇਣੀ ਇੱਕ, ਇੱਥੇ ਫੁੱਲ ਫੁੱਲ ਲਾ ਦੇਣੇ।
ਇਹ ਬਹੁਤ ਹਾਰਡ ਸੈਂਡ ਆ। ਸਾਨੂੰ ਲੱਗਿਆ ਸੀ ਬਹੁਤ ਸੌਫਟ ਹੋਣੀ। ਮੈਂ ਹੋਲਡ ਕਰਕੇ ਦੇਖਿਆ ਕਿ ਸਕੂਲ ਦੇ ਮੈਂ ਪਾਪਾ ਕਰੇ ਇਹਦੇ ਤੇ ਹੋਰ ਸਮਾਨ ਲੱਗਣਾ, ਮੇਰਾ ਤੇ ਹੋਰ ਭਾਰਾ ਹੋ ਜਾਣਾ।
ਕੀ ਨਹੀਂ, ਇੰਨਾ ਭਾਰਾ ਨਹੀਂ ਹੁੰਦਾ। ਚਲੋ ਪ੍ਰਿੰਟ ਕਰ ਲਈਏ, ਫਿਰ ਇੱਕ ਵਾਰੀ ਨਾ ਬਣਾ ਕੇ ਤੇ ਤੁਹਾਨੂੰ ਦਿਖਾਉਣੇ ਕਿੱਦਾਂ ਦਾ ਬਣਿਆ, ਹਨਾ?
ਪਾਪਾ, ਬਟ ਮੈਂ ਗੋਟ ਨਹੀਂ ਲਾਉਣਾ।
ਅੱਛਾ,
ਫਰੈਂਡਸ, ਆਪਾਂ ਹੁਣ ਕਰਦੇ ਪਏ ਥੋੜੇ ਕੁ ਕੰਮ ਆ ਜਾਮਾ, ਹੈਨਾ?
ਕੰਮ ਜਾਮਾ।
<laughs> ਥੋੜੇ ਕੁ ਫਲਾਵਰਸ ਲਾਉਣੇ ਪਏ ਆ ਤੇ ਮੈਂ ਕੋਈ ਕੰਮ ਨਹੀਂ ਕਰਦਾ ਪਿਆ ਇੱਕ ਹਿਸਾਬ ਦਾ, ਮੈਂ ਹੈਲਪ ਕਰਦਾ ਪਿਆ ਨਾ।
ਪ੍ਰੋਜੈਕਟ ਕਿਹਦਾ ਹੈ? ਨਹੀਂ, ਪ੍ਰੋਜੈਕਟ ਕਿਹਦਾ ਹੈ?
ਮੇਰਾ।
ਤੇ ਫਿਰ ਤੂੰ ਕਿਉਂ ਨਹੀਂ ਕਰਦਾ ਕੁਛ?
ਇਹ ਤਾਮਾ ਜਾਮਾ, ਇਹ ਕਹਿੰਦਾ ਮੈਂ ਨਹੀਂ ਕਰਨਾ ਤਾਮਾ ਜਾਮਾ।
ਹਾਂਜੀ, ਹੁਣ ਆਪਾਂ ਇਧਰ ਨੂੰ ਪ੍ਰਿੰਟ ਆਊਟਸ ਲਾਵਾਂਗੇ ਮੇਬੀ।
ਅੱਛਾ,
ਓਏ, ਮੈਂ ਬੈਠ ਗਈ, ਬੈਠ ਗਈ, ਬੈਠ ਗਈ, ਸੌਰੀ।
ਆ ਸਾਡਾ ਪਹਾੜ, ਉਹ ਇੱਕ
ਇਹ ਸਾਡਾ ਪਹਾੜ ਦੇਖੋ ਕਿੱਦਾਂ ਦਾ ਲੱਗਦਾ ਪਿਆ, ਮੈਨੂੰ ਤੇ ਹਾਸਾ ਹੀ ਆਈ ਜਾਂਦਾ।
ਕੋਈ ਗੱਲ ਨਹੀਂ ਪਹਾੜ। ਸੋ ਕੁਛ ਰਾਅ ਲੁੱਕ ਇਦਾਂ ਦੀ ਲੱਗਦੀ ਪਈ ਇਹਦੀ।
ਮੈਂ ਕਿਹਾ ਸੀ ਪਾਪਾ ਨੂੰ ਗੋਟ ਨਾ ਲਾਓ, ਪਰ
ਉਹ ਗੋਟ ਵੀ ਹੁੰਦੀ ਆ ਭਰਾਵਾ, ਉਹ ਪਰੇ ਸੱਪ ਪਿਆ।
ਕਹਿੰਦੇ ਵਾ ਬਲੈਕ ਗੋਟ ਹੁੰਦਾ ਵਾ, ਇਹ ਨਹੀਂ ਹੁੰਦਾ ਬਰਾਊਨਿਸ਼।
ਕੌਣ ਕਹਿੰਦਾ ਵਾ? ਕੌਣ ਕਹਿੰਦਾ?
ਮੈਂ ਗੂਗਲ ਨੂੰ ਪੁੱਛਿਆ।
ਗੂਗਲ ਸਾਲਾ ਲੱਗਦਾ, ਪਾਪੇ ਨੂੰ ਪਤਾ ਹੁੰਦਾ ਸਾਰਾ ਕੁਝ। ਸੋ ਹੁਣ ਇਹਦੀ ਰਾਹ ਵਾ, ਇੱਥੇ ਆਪਾਂ ਇੱਕ ਫੋਟੋ ਪ੍ਰਿੰਟ ਕਰਕੇ ਲਾਉਂਦੇ ਆ ਤੇ ਇੱਥੇ ਦੇਖਦੇ ਆ ਹੋਰ ਕਿਹੜਾ ਜਾਨਵਰ ਹੋਊਗਾ ਲਾ ਕੇ, ਤੇ ਇਹਨੂੰ ਕਰਦੇ ਆ ਫਾਈਨਲਾਈਜ਼।
ਸੋ ਫਰੈਂਡਸ, ਮੇਰਾ ਪ੍ਰੋਜੈਕਟ ਤੇ ਡਨ ਹੋ ਗਿਆ, ਸਿਰਫ ਇੱਕ ਚੀਜ਼ ਰਹਿ ਗਈ। ਤੁਸੀਂ ਦੱਸੋ ਮੇਰਾ ਕਿੰਨਾ ਸੋਹਣਾ ਲੱਗਦਾ ਪਿਆ desert ਜਾਂ ਨਹੀਂ? ਮੈਨੂੰ ਤੇ ਇਹ ਬਹੁਤ ਸੋਹਣਾ ਲੱਗਦਾ ਪਿਆ। ਰੌਕਸ, ਰੌਕਸ
ਯੈਸ, ਥੱਕ ਗਏ ਆ ਹੁਣ, ਬਸ ਰਹਿ ਗਿਆ ਖਰਗੋਸ਼ ਲਾਉਣ ਵਾਲਾ।
ਤੇ ਰੌਕਸ
ਸੋ ਵੇਟ ਕਰਦੇ ਆ ਇਹਦੀ ਗਲੂ ਗਨ ਦੀ ਗਰਮ ਹੋ ਜਵੇ, ਰੌਕਸ ਵੀ ਲਾ ਦਾਂਗੇ। ਹਾਂ, ਯੈਸ, ਸੋ ਇਹ ਹੋ ਗਿਆ ਡਨ।
ਕੱਲ੍ਹ ਨੂੰ ਲਾਵਾਂਗੇ।
ਰਾਤ ਦੇ ਵੱਜ ਗਏ ਨੇ,
10:42, 10:42 ਆਲਮੋਸਟ।
ਲੁੱਕ, 10:42, ਆਲਮੋਸਟ 11। ਹਜੇ ਵੀ 15-20 ਮਿੰਟ ਲੱਗਣੇ ਆ। ਤੇ ਹਾਂਜੀ, ਸੋ ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ ਇੱਥੇ ਹੀ। ਤੁਹਾਨੂੰ ਮਿਲਾਂਗੇ ਜੀ ਜਲਦੀ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ।
ਔਰ ਬਾਏ ਬਾਏ।